ਹੂੰ।
ਲੋ ਜੀ, ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਆ। ਇਹ ਕੱਲ ਮੈਂ ਵਲੌਗ ਨਹੀਂ ਪਾਇਆ ਹੈਗਾ ਕਿਉਂਕਿ ਮੈਂ ਬਣਾਇਆ ਨਹੀਂ ਸੀਗਾ। ਮੈਨੂੰ ਐ ਤਾਂ ਵੀ ਸਫਾਈ ਕਰਨੀ ਹੈ ਹਨਾ, ਬਸ ਬਿਨਾਂ ਵਲੌਗ ਤੋਂ ਕਰਦਾ ਵੀ ਫਿਰ ਨਾ ਵੀ ਵੀਡੀਓ ਬਣਾਉਂਦੇ ਆ, ਫਿਰ ਸਫਾਈ ਜੀ ਰੀਝ ਨਾਲ ਜੀ ਨਹੀਂ ਹੁੰਦੀ, ਵਿੱਚ ਵਿੱਚ ਫਿਰ ਫੋਨ ਚੱਕਣ ਦੀ ਟੈਨਸ਼ਨ ਰਹਿੰਦੀ ਆ, ਫਿਰ ਉਹ ਫੋਨ ਵੀ ਮਿੱਟੀ ਗਰਦੇ ਨਾਲ ਭਰੀ ਜਾਂਦਾ ਨਾ, ਇਸ ਕਰਕੇ ਤਾਂ ਕਰਕੇ ਫਿਰ ਮੈਂ ਵਲੌਗ ਨਹੀਂ ਬਣਾਇਆ ਹੈਗਾ।
ਹੋਰ।
ਮੈਂ ਕਿਹਾ ਚੱਲ ਸਫਾਈ ਕਰ ਲੈਂਦੇ ਆ, ਨੈਕਸਟ ਵਾਰੀ ਜਦ ਦੀਵਾਲੀ ਦੀ ਸਫਾਈ ਕਰਾਂਗੇ ਫਿਰ ਵਲੌਗ ਪਾਵਾਂਗੇ ਹਨਾ ਵੀ ਕਿੱਦਾਂ ਸਫਾਈ ਫਿਰ ਜ਼ਿਆਦਾ ਹੋਊਗਾ। ਇਸ ਵਾਰ ਠੀਕ ਠੀਕ ਜਿਹਾ ਹੀ ਕਰੇ। ਤੇ ਕੱਪੜੇ ਪਾਏ ਆ ਮਸ਼ੀਨ 'ਚ ਹੁਣ, ਕਿਉਂਕਿ ਅੱਜ ਯੂਵੀ ਨੂੰ ਨਾ, ਅੱਜ ਹੈਗੇ ਟੀਚਰਸ ਡੇ, ਯੂਵੀ ਨੂੰ ਜਲਦੀ ਛੁੱਟੀ ਹੋ ਗਈ, ਫਿਰ ਤਾਂ ਕਰਕੇ ਹੁਣ ਯੂਵੀ ਤਾਂ ਅੰਦਰ ਟੀਵੀ ਦੇਖ ਰਹੇ। ਹੁਣ ਮੈਂ ਕਿਹਾ ਚੱਲ ਫਿਰ ਅੰਨੇ ਮੈਂ ਕੱਪੜੇ ਧੋਦਾ, ਧੁੱਪ ਖੜੀ ਹੈ, ਨਾਲੇ ਅੱਜ ਬੱਦਲਵਾਈ ਨਹੀਂ ਹੈਗੀ ਹਨਾ।
ਹੂੰ।
ਤੇ ਮੇਰਾ ਜਿਹੜਾ ਅੱਜ ਚੌਥਾ ਪਾਰਸਲ ਆ ਉਹ ਵੀ ਆ ਗਿਆ। ਪਾਰਸਲ ਦੇ ਨਾ ਜਿਹੜੇ ਇੱਕ ਇਹਨਾਂ ਦੀ ਤਰੀਕ ਹੈ ਬਹੁਤ ਲੇਟ ਦੀ ਹੁੰਦੀ ਹੈ ਵੀ ਇਸ ਦਿਨ ਡਿਲੀਵਰ ਹੋਊਗਾ, ਪਰ ਹੋ ਦੋ ਤਿੰਨ ਪਹਿ ਦਿਨ ਚਾਰ ਦਿਨ ਪਹਿਲਾਂ ਹੀ ਹੋ ਜਾਂਦਾ ਏ। ਡਿਲੀਵਰ ਬਹੁਤ ਛੇਤੀ ਹੁੰਦੀ ਆ। ਜਦ ਡੇਟ ਦੇਖਦੇ ਆ, ਡੇਟ ਹੁੰਦੀ ਹੈ ਦਸ ਦਸ ਪੰਦਰਾਂ ਦਿਨ ਦੀ। ਹੁਣ ਸਾਰੇ ਬਸ ਇੱਕ ਰਹਿ ਗਿਆ, ਉਹ ਵੀ ਆ ਜਾਵੇ, ਫਿਰ ਸਾਰਿਆਂ ਦੀ ਮੈਂ ਵੀਡੀਓ ਪਾਉਂਗੀ ਤੇ ਤੁਹਾਨੂੰ ਦਿਖਾਉਂਗੀ ਵੀ ਮੈਂ ਕੀ ਕੀ ਮੰਗਵਾਇਆ ਏ ਤੇ ਕੀ ਕੀ ਰੇਟ ਹੈ ਹਨਾ, ਸਾਰਾ ਕੁਝ ਦੱਸੂੰਗੀ। ਬਹੁਤ ਵਧੀਆ ਰੇਟ ਤੇ ਸਾਰੀ ਚੀਜ਼ਾਂ ਦੱਸੂੰਗੀ। ਪਹਿਲੀ ਵਾਰ ਟਰਾਈ ਕਰੀਆਂ ਨੇ, ਬਹੁਤ ਜ਼ਿਆਦਾ ਵਧੀਆ ਲੱਗਿਆ ਮੈਨੂੰ ਵੀ ਸਾਰਾ ਆਨਲਾਈਨ ਚੀਜ਼ਾਂ ਮੰਗਵਾ ਕੇ। ਮਤਲਬ ਬਾਕੀ ਅੱਗੇ ਅਸੀਂ ਦੂਜੀਆਂ ਉਹ ਤੋਂ ਆਰਡਰ ਕਰਦੇ ਹਾਂ, ਇਸ ਵਾਰ ਜਿਹੜੀ ਐਪ ਤੋਂ ਹਨਾ ਪਹਿਲਾਂ ਅੱਜ ਇਸ ਵਾਰ ਆਰਡਰ ਕੀਤਾ। ਲੋ ਜੀ, ਯੂਵੀ ਸਾਰਿਆਂ ਨੂੰ ਕੁਝ ਕਹਿਣਾ ਚਾਹੁੰਦਾ ਹੈ ਅੱਜ, ਕਿਉਂਕਿ ਕਹਿੰਦਾ ਮੇਰੀਆਂ ਸ਼ਾਇਦ ਬਹੁਤ ਵਾਰੀ ਮੈਡਮਾਂ ਹੋਣਗੀਆਂ ਜਿਹੜੇ ਮੇ ਸਾਡੇ ਵਲੌਗਸ ਦੇਖਦੀਆਂ ਨੇ, ਵੀ ਉਹਨਾਂ ਨੂੰ ਕੀ ਕਹਿਣਾ ਚਾਹੁੰਦਾ ਯੂਵੀ ਉਹਨਾਂ ਨੂੰ?
Happy teachers day.
ਮੈਡਮਾਂ ਨੂੰ ਸਕੂਲ 'ਚ ਕਹਿ ਕੇ ਨਹੀਂ ਆਏ?
ਕਹਿ ਕੇ ਆਇਆ।
ਅੱਛਾ, ਹੋਰ ਕਿਹੜੀ ਮੈਡਮ ਨੂੰ ਕਹਿਣਾ ਚਾਹੁੰਦਾ? ਜਿੰਨੀਆਂ ਵੀ ਸਾਰੀਆਂ ਮੈਡਮਾਂ, ਮਤਲਬ ਹਨਾ ਜਿਹੜੀ ਜਿਹੜੀ ਟੀਚਰ ਲੱਗੀ ਹੋਈ ਆ ਉਹਨਾਂ ਸਾਰੀਆਂ ਮੈਡਮਾਂ ਨੂੰ ਕੀ ਆ ਕਹਿਣਾ ਚਾਹੁੰਦਾ ਹੈ?
ਹੂੰ।
ਦੁਬਾਰਾ ਬੋਲ।
ਹੈਪੀ ਟੀਚਰਸ ਡੇ ਸਾਰਿਆਂ ਨੂੰ।
ਸਾਰੀਆਂ ਮੈਡਮਾਂ ਨੂੰ, ਓਕੇ। ਬਸ ਆਹੀ ਕਹਿਣ ਵਾਸਤੇ ਕੱਦਾ ਕਹਿ ਰਿਹਾ ਮੰਮਾ ਮੇਰੀ ਵੀਡੀਓ ਬਣਾ ਲਓ, ਮੈਂ ਸਾਰਿਆਂ ਨੂੰ ਹੈਪੀ ਟੀਚਰਸ ਡੇ ਕਹਿਣਾ ਹੈ।
ਪਾਰਸਲ।
ਇੱਧਰ ਸਾਡੇ ਪਾਰਸਲਸ ਆਏ ਨੇ, ਸਾਰੇ ਪਾਰਸਲ ਹੋ ਗਏ ਇਕੱਠੇ, ਤੇ ਹੁਣ ਤੁਹਾਨੂੰ ਸਾਰੇ ਖੋਲ ਖੋਲ ਕੇ ਦਿਖਾਉਣੇ ਆ।
ਪਰ ਮੈਂ ਤੋਂ ਜਾਣ ਤੋਂ ਬਾਅਦ।
ਤੇ ਇਹ ਸਾਰੇ ਆਏ ਨੇ ਸਾਨੂੰ ਮੀਸ਼ੋ ਐਪ ਤੇ। ਇਹ ਮੀਸ਼ੋ ਇਸ ਵਾਰ ਅਸੀਂ ਸਾਰਾ ਜਿਹੜੇ ਆਰਡਰਸ ਕਰ ਰਹੇ ਹਾਂ ਮੀਸ਼ੋ ਐਪ ਤੇ ਕਰ ਰਹੇ ਹਾਂ। ਮੈਂ ਵੀ ਮੈਂ ਤੈਨੂੰ ਬੁਲਾਇਆ ਸੀਗਾ, ਮੈਂ ਤੈਨੂੰ ਕੁਝ ਗੱਲ ਕਰਨੀ ਸੀਗੀ, ਇਸ ਕਰਕੇ ਮੈਂ ਆਪਣੀ ਦਰਾਣੀ ਨੂੰ ਬੁਲਾਇਆ ਸੀਗਾ ਫੋਨ ਕਰਕੇ।
ਨਾ ਨਾ, ਫੋਨ ਕਰਕੇ ਨਹੀਂ ਬੁਲਾਇਆ,
ਆਈ ਬੁਲਾਇਆ।
ਮੈਸੇਜ ਰਾਹੀਂ ਬੁਲਾਇਆ ਤਾਂ, ਮੈਸੇਜ ਰਾਹੀਂ, ਕਿਉਂਕਿ ਅਸੀਂ ਇੱਕ ਦੂਜੇ ਦੇ ਕਮਰਿਆਂ 'ਚ ਵੀ ਜਾ ਕੇ ਹਾਕ ਨਹੀਂ ਮਾਰਦੇ, ਡਿਸ ਓਏ ਆਬੋ ਡਿਸਟਰਬ ਨਹੀਂ ਕਰਦੇ। ਅਸੀਂ ਇੱਕ ਦੂਜੇ ਨੂੰ ਮੈਸੇਜ ਕਰਕੇ ਬੁਲਾ ਲੈਂਦੇ ਹਾਂ ਦੂਜੇ ਨੂੰ। ਅਸੀਂ ਇੱਕ ਦੂ ਆ ਦੇਖੋ, ਆ ਦੇਖੋ ਲੱਛਣ, ਹਟਦਾ ਨਹੀਂ। ਮੈਂ ਤਾਂ ਚੱਕ ਕੇ ਖੜੀ ਤੀ। ਅਸੀਂ ਡਿਸਟਰਬ ਨਹੀਂ ਕਰਦੇ, ਅਸੀਂ ਇੱਕ ਦੂਜੇ ਨੂੰ ਮੈਸੇਜ ਕਰਕੇ ਬੁਲਾ ਲੈਂਦੇ ਹਾਂ।
ਮੰਮਾ, ਮੇਰੇ ਉੱਪਰ ਜ਼ੂਮ ਕਰ ਰਹੀ ਆ।
ਬਸ ਮੈਂ ਹੌਲੀ ਹੌਲੀ ਇਹ ਸਾਰੇ ਪਾਰਸਲਸ ਦਿਖਾਉਂਗੀ।
ਨਾਲੇ ਤੇ ਆ ਪਿਆ ਥਾ ਥੱਪੜ ਪਿਆ ਤਾ ਦੀ ਥੱਪੜ ਪਿਆ ਤਾ ਦੀ।
ਹੈ ਕਿਆ ਥੱਪੜ? ਨਹੀਂ,
ਪਹਿਲਾਂ ਫੋਨ ਕਰ।
ਮੰਮਾ, ਮੇਰੇ ਉੱਪਰ।
ਉਹ ਪੈਣ ਵਾਲਾ ਤਾਂ ਪਿਆ ਨਹੀਂ ਹੈਗਾ ਪਰ। ਲੋ ਜੀ, ਹੁਣ ਜਿਹੜੇ ਮੈਂ ਤੁਹਾਨੂੰ ਕਿਹਾ ਸੀਗਾ ਹਨਾ ਵੀ ਮੈਂ ਪ੍ਰੋਡਕਟ ਦਿਖਾਉਂਗੀ ਜਿੰਨੇ ਜਦ ਆ ਗਏ, ਹਜੇ ਵੀ ਦੋ ਕੁ ਰਹਿੰਦੇ ਆ, ਪਰ ਮੇਰੇ ਤੋਂ ਨਾ ਵੇਟ ਨਹੀਂ ਹੋ ਰਿਹਾ, ਤਾਂ ਮੈਂ ਕਿਹਾ ਵੀ ਦਿਖਾ ਦਾਂ। ਮੇਰੇ ਤੋਂ ਵੇਟ ਜਮਾ ਨਹੀਂ ਹੁੰਦਾ ਹੈਗਾ ਜਾਂ ਚੀਜ਼ਾਂ ਆ ਵੀ ਮੈਂ ਮਸਾਂ ਇਕੱਠੀਆਂ ਕਰ ਰਹੀ ਸੀ। ਆ ਵੀ ਨਾ ਮੈਂ ਹਜੇ ਇੱਕ ਮੇਰਾ ਪਾਰਸਲ ਜਿਹੜਾ ਉਹ ਰਹਿੰਦਾ ਤੀ, ਮੈਂ ਕਿਹਾ ਵੀ ਨਹੀਂ, ਮੈਂ ਆਹੀ ਦਿਖਾ ਦੇਣੇ। ਉਹ ਇੰਨਾ ਸ਼ੁਕਰ ਅੱਜ ਇਕੱਠੇ ਦੋ ਤਿੰਨ ਪਾਰਸਲ ਆਏ, ਇੱਕ ਰਾਤ ਆਇਆ ਅੱਠ ਵਜੇ, ਹੁਣ ਅੱਜ ਦੋ ਤਿੰਨ ਆਏ ਆ, ਦੋ ਪਹਿਲਾਂ ਵਾਲੇ। ਇਸ ਕਰਕੇ ਅੱਜ ਅੱਜ ਮਤਲਬ ਵੀ ਜ਼ਿਆਦਾ ਆ ਗਏ, ਤਾਂ ਕਰਕੇ ਫਿਰ ਮੈਂ ਕਿਹਾ ਚੱਲ ਵੀ ਸ਼ੁਕਰ ਹੈ ਦੋ ਹੋਰ ਆ ਗਏ ਵੀ ਹੁਣ ਬਣਾ। ਐਡਾ ਐਡਾ ਸਮਾਨ ਨਹੀਂ, ਸਮਾਨ ਛੋਟਾ ਛੋਟਾ ਹੀ ਹੈ, ਕਿਉਂਕਿ ਮੈਂ ਫਸਟ ਟਾਈਮ ਮੀਸ਼ੋ ਤੇ ਟਰਾਈ ਕੀਤਾ ਹੈ ਵੀ ਰੇਟ ਕਿੱਦਾਂ ਦਾ ਹੈ, ਰੇਟ ਦੇ ਹਿਸਾਬ ਨਾਲ ਉਹਨਾਂ ਦੀ ਕੁਆਲਿਟੀ ਕਿੱਦਾਂ ਦੀ ਹੈ, ਤੇ ਜਿਹੜੀਆਂ ਆਪਾਂ ਚੀਜ਼ਾਂ ਉਹਨਾਂ ਦਾ ਸਾਰਾ ਕੁਝ ਮਤਲਬ ਟੋਟਲੀ ਪ੍ਰਾਈਸ ਵਗੈਰਾ ਵੀ ਵਿੱਚੇ ਵੀ ਸਾਰਾ ਕੁਝ ਉਹ ਕਿੱਦਾਂ ਦੀਆਂ ਚੀਜ਼ਾਂ ਆਉਂਦੀਆਂ ਹੈ ਨਾ ਮੀਸ਼ੋ ਤੇ। ਮੀਸ਼ੋ ਤੇ ਅਸੀਂ ਫਸਟ ਟਾਈਮ ਆਨਲਾਈਨ ਆਰਡਰ ਕੀਤਾ ਹੈ। ਅੱਗੇ ਅਸੀਂ ਫਲਿੱਪਕਾਰਟ ਤੋਂ ਕਰਦੇ ਹਾਂ, ਐਮਾਜ਼ੋਨ ਤੋਂ ਕਰਦੇ ਹਾਂ ਜਾਂ ਹੋਰ ਐਪ ਤੋਂ ਕਰ ਲੈਂਦੇ ਹਾਂ, ਪਰ ਮੀਸ਼ੋ ਤੇ ਅਸੀਂ ਕਦੇ ਵੀ ਨਹੀਂ ਕੀਤਾ, ਯਾਨੀ ਕਿ ਜਦੋਂ ਹੋਰਾਂ ਦੇ ਦੇਖਦੇ ਹਾਂ ਵੀ ਅਸੀਂ ਫਿਰ ਇਸ ਵਾਰ ਸੋਚਿਆ ਵੀ ਮੀਸ਼ੋ ਤੇ ਟਰਾਈ ਕਰਦੇ ਹਾਂ, ਕਿਉਂਕਿ ਹੁਣ ਮਹਾ ਸੇਲ ਚੱਲ ਰਹੀ ਹੈ ਮੀਸ਼ੋ ਤੇ, ਕਿਉਂਕਿ ਤਿਉਹਾਰਾਂ ਦੀ ਫੈਸਟਿਵ ਸੇਲ ਸ਼ੁਰੂ ਹੋ ਗਈ, ਉਹ ਚੱਲ ਰਹੀ ਸੀਗੀ, ਤਾਂ ਕਰਕੇ ਫਿਰ ਮੰਗਾ ਲਏ ਕੁਛ। ਯੂਵੀ ਦਾ ਬਰਥਡੇ ਆ ਰਿਹਾ ਸੀਗਾ, ਥੋੜ੍ਹਾ ਬਹੁਤਾ ਉਹਦਾ ਸਮਾਨ ਮੰਗਾ ਲਿਆ ਵੀ ਚੱਲ ਇਸ ਵਾਰ ਔਨਲਾਈਨ ਮੰਗਾ ਲੈਂਦੇ, ਬਾਜ਼ਾਰੋਂ ਕੁਛ ਲੈਂਦੇ ਨਹੀਂ, ਜੇ ਕੁਛ ਰਹਿ ਵੀ ਗਿਆ ਤਾਂ ਲੈ ਲਾਂਗੇ। ਤੇ ਸਭ ਤੋਂ ਪਹਿਲਾਂ ਔਡਰ ਸਾਡਾ ਆਹੀ ਆਇਆ ਸੀਗਾ ਹਨਾ, ਆਹ ਇਹਦਾ ਪ੍ਰਾਈਜ਼ ਪ੍ਰਾਈਜ਼ ਰੇਟ ਵੀ ਉੱਪਰ ਸ਼ਾਇਦ। ਹਾਂ, ਇਹ ਨਾ ਮੈਂ ਸਟੈਂਡ ਮੰਗਵਾਇਆ ਇੱਕ, ਜਿਹੜਾ ਕਿ ਯੂਵੀ ਦਾ ਜਦ ਬਰਥਡੇ ਤੇ ਮਤਲਬ ਜਿਹੜਾ ਅਸੀਂ ਮੂਹਰੇ ਬੁਲਬੁਲੇ ਲਾ ਇਹ ਇਹਨਾਂ ਦੇ ਬੁਲਬੁਲੇ ਲਾਣੇ ਆ। ਹੁਣ ਇਹ ਸਟੈਂਡ ਕਿੱਦਾਂ ਲੱਗੂਗਾ ਉਹ ਤੁਹਾਨੂੰ ਮੈਂ ਵੀਡੀਓ 'ਚ ਦਿਖਾਉਂਗੀ ਜਿਸ ਦਿਨ ਬਰਥਡੇ ਵਲੌਗ ਆਊਗਾ, ਕਿਉਂਕਿ ਹੁਣ ਮੈਨੂੰ ਨਾ ਲਾਣੇ ਪੈਣੇ, ਕਿਉਂਕਿ ਇਹਨਾਂ ਦੇ ਨਾ ਵਿੱਚ ਨੇੜੇ ਤੇ ਦਿਖਾਇਓ, ਇਹਨਾਂ ਦੇ ਵਿੱਚ ਨਾ ਗਲੀਆਂ ਨੇ। ਆ ਦੇਖੋ, ਆ ਜਿਹੜੀਆਂ ਗਲੀਆਂ ਨੇ ਇਹਨਾਂ ਦੇ ਵਿੱਚ, ਤੇ ਇਹ ਛੇ ਸੱਤ ਗਲੀਆਂ ਨੇ, ਤੇ ਜਿਹੜੇ ਆਪਾਂ ਨੂੰ ਪਾਈਪ ਮਿਲੇ ਹੋਏ ਨੇ ਨਾ, ਇਹ ਗਲੀਆਂ ਦੇ ਵਿੱਚ ਐਵੇਂ ਫਿੱਟ ਕਰਨੇ ਨੇ ਇਹ। ਅੱਛਾ, ਫਿੱਟ ਕਿਉਂ ਨਹੀਂ ਹੋ ਰਹੇ?
ਬਹੁਤ ਔਖੇ ਫਿੱਟ ਹੋਣਗੇ ਨਾ ਇਹ, ਕਿਉਂਕਿ ਅਸੀਂ ਆ ਸਮਾਨ ਹੈ ਨਾ ਜਿਹੜਾ ਫਸਟ ਟਾਈਮ ਆ ਦੇਖੋ ਫਿੱਟ ਫਿੱਟ ਹੋ ਜਾਣਗੇ ਇਹਦੇ ਵਿੱਚ, ਜ਼ੋਰ ਨਾਲ ਹੋਣਗੇ।
ਹੂੰ।
ਅਸੀਂ ਇਹਨਾਂ ਨੂੰ ਬਾਅਦ ਚ ਕਰਕੇ ਦੇਖਾਂਗੇ, ਜਦ ਮਤਲਬ ਫਿੱਟ ਹੋ ਜਾਊਗਾ ਤਾਂ ਇਹਦੀ ਫੋਟੋ ਥੰਬਨੇਲ ਤੇ ਲਾਵਾਂਗੇ। ਤੇ ਪਹਿਲਾਂ ਸਾਡਾ ਆਹ, ਨਹੀਂ ਨਹੀਂ ਸੌਰੀ, ਇਹਨਾਂ 'ਚ ਨਹੀਂ, ਆਹ ਜਿਹੜੇ ਆ ਮਿਲੇ ਆ ਇਹਨਾਂ 'ਚ ਫਿੱਟ ਹੋਣਗੇ, ਸੌਰੀ। ਤੇ ਜਦ ਨਾ ਫਿਟਿੰਗ ਕਰਾਂਗੇ ਤਾਂ ਥੰਬਨੇਲ ਤੇ ਫੋਟੋ ਲਾਵਾਂਗੇ, ਤੁਸੀਂ ਦੇਖ ਲਿਓ। ਤੇ ਪਹਿਲਾਂ ਸਾਡਾ ਪ੍ਰੋਡਕਟ ਆ ਸੀਗਾ ਤੇ ਇੱਕ ਆਹ ਆਹ ਸੱਚ ਆ ਸਾਡੇ ਗੁਬਾਰੇ ਆ ਦੇਖੋ ਨੇੜੇ ਤੇ ਤੇ ਆ ਦੇਖੋ। ਹਾਂ, ਜਿਹੜਾ ਆਹ ਸੀਗਾ ਨਾ, ਇਹ ਇਹ ਸਾਡਾ ਆਇਆ, ਇਹ ਕਿੰਨੇ ਦਾ ਆਇਆ? ਇਹ ਦੇਖ ਕੇ ਦੱਸਦੀ ਹਾਂ, ਡੇਢ ਸੌ ਰੁਪਏ ਦਾ। ਹਾਂ, ਇਹ ਸਟੈਂਡ ਹੈ ਨਾ ਜਿਹੜਾ ਸਾਡਾ ਡੇਢ ਸੌ ਦਾ ਆਇਆ। ਇਹ ਬੈਲੂਨ ਸਟੈਂਡ, ਇਹਨੂੰ ਬੈਲੂਨ ਸਟੈਂਡ ਕਹਿੰਦੇ ਨੇ, ਕਿਉਂਕਿ ਨਾ ਬੁਲਬੁਲੇ ਮਤਲਬ ਜੇ ਆਪਾਂ ਲਾਣੇ ਹੋਈਏ, ਆਪਾਂ ਸਟੈਂਡ ਲੈ ਲਈਏ, ਇਹਦੇ ਨਾਲ ਬਹੁਤ ਵਧੀਆ ਰਹਿੰਦੇ ਨੇ। ਆਪਾਂ ਨੂੰ ਕੋਈ ਜਿਨ੍ਹਾਂ ਨੂੰ ਬੁਲਬੁਲੇ ਨਹੀਂ ਆਉਂਦੇ ਮਤਲਬ ਲਾਣੇ ਫੈਲਾ ਕੇ ਹਨਾ ਵੀ ਕਿੱਦਾਂ ਲਾਈਏ, ਜਿਵੇਂ ਮੈਨੂੰ ਨਹੀਂ ਆਉਂਦੇ ਹੈਗੇ ਡਿਜ਼ਾਈਨ ਜੇ ਬਣਾਉਣੇ, ਇਸ ਕਰਕੇ ਆਪਾਂ ਸਟੈਂਡ ਲੈ ਲਈ ਇਸ ਵਾਰ ਵੀ ਆਪਾਂ ਸਟੈਂਡ ਤੇ ਲਾ ਦਾਂਗੇ। ਤੇ ਆਹ ਦੇਖੋ, ਆਹ ਵਾਲੇ ਗੁਬਾਰੇ ਮੰਗਾਏ ਆ, ਨੇੜੇ ਕਰਕੇ ਦਿਖਾਈ। ਜਿਵੇਂ ਆਹ ਵਾਲੇ ਗੁਬਾਰੇ ਮੰਗਾਏ ਆ, ਇਹ ਹੈਗੇ ਆ ਇੱਕ ਸੌ ਦਸ ਦੋ ਰੁਪਏ ਦੇ, ਸੌਰੀ, ਇੱਕ ਸੌ ਦੋ ਰੁਪਏ ਦੇ, ਸੌ ਰੁਪਏ ਦੇ ਮੰਨੋ, ਸੌ ਰੁਪਏ ਦੇ ਦਸ ਆਏ ਨੇ। ਇਹਨਾਂ ਦੇ ਵਿੱਚ ਨਾ ਇਹ ਮੈਂ ਤੁਹਾਨੂੰ ਫੁਲਾ ਕੇ ਦਿਖਾਉਂਦੀ ਹਾਂ। ਇਹਨਾਂ ਦੇ ਵਿੱਚ ਜਿਹੜੇ ਆਹ ਪਤਾਸ਼ੇ ਜਿਹੇ ਨੇ ਗੋਲਡਨ ਕਲਰ ਦੇ ਇਹ ਨੇ, ਇਸ ਕਰਕੇ ਇਹ ਦਸ ਰੁਪਏ ਦਾ ਇੱਕ ਹੈ। ਤੇ ਇਹੀ ਆਪਾਂ ਬੁਲਬੁਲੇ ਇਹ ਮੰਗਾਏ ਨੇ, ਸੌ ਰੁਪਏ ਦੇ ਇਹ ਆਏ ਨੇ। ਤੇ ਉਹ ਤੋਂ ਬਾਅਦ ਹਾਂ ਰਾਤ ਸਾਡਾ ਇਹ ਵਾਲਾ ਆਇਆ ਏ, ਇਹ ਵੀ ਬੈਲੂਨਸ ਨੇ। ਤੇ ਇਹਦੇ ਨਾਲ ਨਾ ਮਤਲਬ ਇਹ ਸਾਨੂੰ ਇਹ ਮਿਲਿਆ ਏ ਇੱਕ ਸੌ ਬਾਈ ਰੁਪਏ ਦੇ, ਇੱਕ ਸੌ ਬਾਈ ਰੁਪਏ ਦੇ ਨਾਲ ਸਾਨੂੰ ਇੰਨਾ ਕੁਛ ਮਿਲ ਗਿਆ। ਦੇਖੋ ਕਿੰਨਾ ਵਧੀਆ। meesho meesho ਤੇ ਜ਼ਰੂਰ ਟਰਾਈ ਕਰਿਓ, ਬਹੁਤ ਵਧੀਆ ਚੀਜ਼ਾਂ ਨੇ, ਬਹੁਤ ਪ੍ਰਾਈਸ ਵੀ ਇੰਨੇ ਵਧੀਆ ਨੇ ਨਾ, ਬਹੁਤ ਜ਼ਿਆਦਾ ਵਧੀਆ ਨੇ। ਤੇ ਨਾ ਇੱਕ ਸੌ ਬਾਈ ਰੁਪਏ 'ਚ ਦੇਖੋ ਸਾਨੂੰ ਇੱਕ ਤਾਂ ਬਵੰਜਾ ਬੁਲਬੁਲੇ ਮਿਲੇ ਨੇ, ਬਵੰਜਾ ਨੇ ਇਹ। ਤੇ ਦੂਜੇ ਆਹ ਵੱਡਾ ਬੈਨਰ ਮਿਲਿਆ ਏ ਸਿਲਵਰ ਕਲਰ ਦਾ, ਜਿਹੜਾ ਬੁਲਬੁਲ ਹੈਪੀ ਬਰਥਡੇ ਵਾਲਾ ਬੈਨਰ ਹੁੰਦਾ ਹੈ, ਵੱਡਾ ਬੁਲਬੁਲਿਆਂ ਵਾਂਗ ਫੁੱਲ ਜਾਂਦਾ ਹੈ, ਉਹ ਵਾਲਾ ਮਿਲਿਆ ਏ। ਤੇ ਅਸੀਂ ਬੁਲ ਫਿਰ ਅਸੀਂ ਯੂਜ਼ ਨਹੀਂ ਕਰਦੇ ਕਿਉਂਕਿ ਕਾਫੀ ਸਮਾਨ ਮਿਲ ਗਿਆ। ਤੇ ਇੱਕ ਇਹ ਬਲੈਕ ਕਲਰ ਦਾ ਬੈਨਰ ਮਿਲਿਆ ਸਾਨੂੰ ਹੈਪੀ ਬਰਥਡੇ ਦਾ, ਸ਼ਾਇਦ ਇਹ ਯੂਜ਼ ਕਰ ਲਈਏ। ਤੇ ਇੱਕ ਆਹ ਸਾਨੂੰ ਸਟਾਰ ਮਿਲੇ ਨੇ, ਆਹ ਗੋਲਡਨ ਗੋਲਡਨ ਸਿਲਵਰ ਕਲਰ ਦੇ ਚਾਰ ਸਟਾਰ ਮਿਲੇ ਨੇ ਸਾਨੂੰ। ਤੇ ਇੱਕ ਆਹ ਮਿਲੀ ਹੈ ਰਿੰਗ ਸਟਰਿੰਗ ਲਾਈਟ, ਤੇ ਆਹ ਛੋਟੀ ਜਿਹੀ ਸਟਰਿੰਗ ਲਾਈਟ ਮਿਲੀ ਹੈ। ਤੇ ਸਾਨੂੰ ਮਤਲਬ ਇੱਕ ਸੌ ਬਾਈ ਰੁਪਏ 'ਚ ਦੇਖੋ ਸਾਨੂੰ ਇੰਨਾ ਸਮਾਨ ਮਿਲ ਗਿਆ ਹਨਾ, ਸਾਨੂੰ ਇਹ ਬਹੁਤ ਵਧੀਆ ਲੱਗਿਆ ਇਹ ਹਨਾ। ਇਹ meesho ਦੇ ਪ੍ਰੋਡਕਟ ਸਾਨੂੰ ਬਾਹਲੇ ਵਧੀਆ ਲੱਗੇ। ਫਿਰ ਅਸੀਂ ਸੋਚਿਆ ਵੀ ਹੁਣ ਅਸੀਂ ਜਿਹੜੇ ਅੱਗੇ ਤਿਉਹਾਰਾਂ 'ਚ ਵੀ ਪ੍ਰੋਡਕਟ ਮੰਗਵਾਉਣੇ, ਕੁਛ ਵੀ ਮੰਗਵਾਉਣਾ, ਅਸੀਂ ਸਾਰਾ ਕੁਛ meesho 'ਤੇ ਹੀ ਟਰਾਈ ਕਰਾਂਗੇ। ਤੇ ਆਹ ਤਾਂ ਸਾਡੇ ਹੁਣ ਦੁਪਹਿਰੇ ਜਿਹੇ ਹੀ ਆਏ ਆ, ਇਸ ਕਰਕੇ ਅਸੀਂ ਖੋਲ੍ਹੇ ਵੀ ਨਹੀਂ ਹੈਗੇ, ਖੋਲ੍ਹ ਕੇ ਦੇਖਦੇ ਹਾਂ।
ਮੇਰੇ ਖਿਆਲ ਨਾਲ ਹਾਂ, ਆਹ ਪਿੱਛੇ ਡੰਡੀਆਂ ਨਿਕਲ ਗਈਆਂ, ਪੱਤੀਆਂ ਕਹਿਣ ਲੱਗੀ ਸੀ ਮੈਂ, ਡੰਡੀਆਂ ਹੀ ਨਿਕਲ ਗਈਆਂ, ਕਿਉਂਕਿ ਇਹ ਲੰਬੀਆਂ ਲੰਬੀਆਂ ਨਾ, ਇਸ ਕਰਕੇ ਮੈਨੂੰ ਉਹ ਜਿਹੜੀ ਮੈਂ ਨਾ ਇੱਕ ਉਹ ਮੰਗਾਈ ਸੀਗੀ ਆਰਟੀਫਿਸ਼ਲ ਪੌਦਾ ਜਿਹਾ ਮੰਗਾਇਆ ਸੀਗਾ ਆਰਟੀਫਿਸ਼ਲ। ਹੁਣ ਦੇਖਦੇ ਹਾਂ ਜਿਹਾ ਜਿਹਾ ਮੰਗਾਇਆ ਸੀਗਾ ਉਹ ਜਿਹਾ ਹੀ ਹੈਗਾ ਜਾਂ ਨਹੀਂ। ਇਹ ਹੈ, ਇਹ ਹੈਗਾ ਹੈ ਆਪਣਾ, ਚਲ ਪਹਿਲਾਂ ਦਿਖਾ ਦਿੰਦੀ ਹਾਂ। ਇੱਕ ਤਾਂ ਰੇਟਾਂ ਦਾ ਪੰਗਾ ਪੈ ਜਾਂਦਾ, ਕਿਉਂਕਿ ਮੈਂ ਪਹਿਲਾਂ ਨਾ ਰੇਟ ਦੇਖਦੀ ਨਹੀਂ। ਰੇਟ ਸਭ ਦੇ ਸਹੀ ਨੇ, ਬਿਲਕੁਲ ਸਹੀ ਨੇ। ਜੇ ਅੱਜ ਮੈਂ ਇਹੀ ਚੀਜ਼ਾਂ ਫਲਿੱਪਕਾਰਟ ਜਾਂ ਐਮਾਜ਼ੋਨ ਤੇ ਮੰਗਾਉਂਦੀ ਹਾਂ ਨਾ, ਵੀ ਮਤਲਬ ਉਹ ਬਿਲਕੁਲ ਵਧੀਆ ਨਹੀਂ ਹੁੰਦੀਆਂ। ਹਾਂ, ਬਹੁਤ ਸੋਹਣੀਆਂ ਨੇ, ਦੇਖੋ ਕਿੰਨੇ ਵਧੀਆ ਨੇ ਹਨਾ, ਬਹੁਤ ਸੋਹਣੀਆਂ ਪੱਤੀਆਂ ਨੇ, ਬਹੁਤ ਜ਼ਿਆਦਾ।
ਹੋਰ।
Meesho ਦੇ ਪ੍ਰੋਡਕਟ ਮੈਨੂੰ ਬਾਹਲੇ ਪਸੰਦ ਆਏ। ਪ੍ਰੋਡਕਟ ਹੀ ਨਹੀਂ, ਪ੍ਰਾਈਜ਼ ਵੀ ਇੰਨਾ ਵਧੀਆ ਪ੍ਰਾਈਜ਼ ਹੈ ਨਾ ਵੀ ਤੁਹਾਡੇ ਰੇਟ ਦੇ ਹਿਸਾਬ ਨਾਲ ਤੁਹਾਨੂੰ ਇਹ ਸਾਰੀਆਂ ਚੀਜ਼ਾਂ ਬਹੁਤ ਸੋਹਣੀਆਂ ਮਿਲ ਰਹੀਆਂ। ਤੇ ਜੀ ਜਿਵੇਂ ਜਿਵੇਂ ਹੁਣ ਦੇਖੋ ਮੈਂ ਮੰਗਾ ਲਈਆਂ ਹਨਾ, ਇਹਨਾਂ ਨੂੰ ਮੈਂ ਕਿਵੇਂ ਲਾਉਂਗੀ, ਕਿਵੇਂ ਸਜਾਉਂਗੀ, ਇਹ ਸਾਰਾ ਤੁਹਾਨੂੰ ਵੀਡੀਓ ਜਦ ਬਣਾਉਂਗੀ ਫਿਰ ਦੱਸੂੰਗੀ। ਤੇ ਇਹ ਤੋਂ ਬਾਅਦ ਆਹਾ ਹੁਣ ਇਹ ਦੇਖਦੇ ਆ ਇਹ ਫਟੂਗਾ ਕਿ ਨਹੀਂ, ਕਿਉਂਕਿ ਡੱਬਾ ਹੈਗਾ ਸਖਤ। ਹਾਂ, ਇਹ ਵੀ ਪੌਦਾ ਜਿਹਾ ਹੀ ਹੈ। ਇਹ ਨਾ ਮੈਂ ਪੌਦਾ ਮੈਂ ਫੋਟੋ 'ਚ ਮੈਨੂੰ ਲੱਗਿਆ ਵੱਡਾ ਹੈ, ਪਰ ਹੈ ਵੱਡਾ ਛੋਟਾ ਜਿਹਾ ਹੈ, ਪਰ ਇਹ ਜ਼ਿਆਦਾ ਮਹਿੰਗਾ ਵੀ ਨਹੀਂ ਹੈਗਾ, ਸਿਰਫ ਮੇਰੇ ਖਿਆਲ ਤੋਂ ਇਹ ਸੌ ਕੁ ਰੁਪਏ ਦਾ ਹੀ ਹੈ। ਤੇ ਪੱਤੀਆਂ ਇੱਕ ਸੌ ਪੈਂਹਠ ਰੁਪਏ ਦੀਆਂ ਹੈ ਸ਼ਾਇਦ, ਇਹ ਇੱਕ ਸੌ ਪੈਂਹਠ ਦੀਆਂ ਪੱਤੀਆਂ ਨੇ, ਬਹੁਤ ਸੋਹਣੀਆਂ ਇਹ। ਤੇ ਇਹ ਕਲੀਆਂ ਹੈਗੀਆਂ ਟੋਟਲ ਆਪਣੀਆਂ ਇੱਕ ਦੋ ਤਿੰਨ ਚਾਰ ਪੰਜ ਛੇ, ਛੇ ਕਲੀਆਂ ਨੇ, ਛੇ ਕਲੀਆਂ ਇਹ ਬਹੁਤ ਸੋਹਣੀਆਂ। ਇਹ ਛੇ ਕਲੀਆਂ 'ਚ ਆਪਣਾ ਸਾਰਾ ਪੌਦਾ ਖਿਲ ਜੂਗਾ ਹਨਾ, ਸਾਰਾ ਗਮਲਾ ਖਿਲ ਜਾਣਾ ਹੈ। ਹਾਂ, ਇੰਨਾ ਕੁ ਪੋਟ ਹੈ ਇਹ ਸੌ ਰੁਪਏ ਦਾ। ਅੱਛਾ, ਇਹ ਵਾਲਾ ਏ। ਇਹਦੇ ਨਾਲ ਇੱਕ ਮੈਨੂੰ ਲੱਗਦਾ ਨਾ ਮੈਂ ਜਿਹੜੀ ਰਿੰਗ ਲਾਈਟ ਵਾਲਾ ਉਹ ਨਹੀਂ ਆਰਡਰ ਕੀਤਾ, ਮੈਂ ਇੱਕ ਸਟਰਿੰਗ ਲਾਈਟ ਵਾਲਾ ਆਰਡਰ ਕੀਤਾ ਸੀਗਾ, ਉਹ ਨਹੀਂ ਹੈਗਾ ਇਹ। ਮੈਨੂੰ ਐ ਤਾਂ ਵੀ ਉਹਦੇ ਨਾਲ ਸਟਰਿੰਗ ਲਾਈਟ ਆਊਗੀ। ਚੱਲ ਹੈਗੇ ਹੈਗੇ ਸੌਰੀ ਹੈਗੇ ਹੈਗੇ ਹਾਂ, ਵਿੱਚ ਪਈ ਤੀ ਗਮਲੇ ਦੇ। ਨਹੀਂ ਨਹੀਂ ਹੈਗੀ ਆ। ਐ ਜਿਹੜੀ ਚੀਜ਼ ਆਰਡਰ ਕਰਦੇ ਆ ਆਪਾਂ ਮਿਲਦੀ ਆ। ਦੇਖੋ ਸਟਰਿੰਗ ਲਾਈਟ ਹੈ ਛੋਟੀ ਜਿਹੀ, ਜਿਹੜੀ ਇਹਦੇ ਆਲੇ ਦੁਆਲੇ ਲੱਗੂਗੀ। ਤੇ ਮੈਂ ਤੁਹਾਨੂੰ ਇਹਦੇ ਆਲੇ ਦੁਆਲੇ ਜਿਹੜੀਆਂ ਲਾਈਟਾਂ ਬਾਲ ਕੇ ਨਾ ਕਿੱਦਾਂ ਦਾ ਖਿਲੂਗਾ, ਮੈਂ ਤੁਹਾਨੂੰ ਰਾਤ ਨੂੰ ਕਰਕੇ ਦਿਖਾਉਂਗੀ, ਕਿਉਂਕਿ ਹੁਣ ਦਿਨ ਹੈ, ਦਿਨ 'ਚ ਤੁਹਾਨੂੰ ਕੁਛ ਨਹੀਂ ਦਿਸਣਾ ਹਨਾ। ਤੇ ਇਹਦੇ ਨਾਲ ਇਹ ਛੋਟੀਆਂ ਛੋਟੀਆਂ ਦੋ ਚਿੜੀਆਂ ਜਿਹੀਆਂ ਵੀ ਮਿਲੀਆਂ ਏ, ਜਿਹੜੀਆਂ ਫੰਗ ਗੁਲਾਬੀ ਰੰਗ ਦੀਆਂ। ਇਹ ਨੇੜੇ ਕਰਕੇ ਦਿਖਾਈ। ਆ ਦੇਖੋ ਕਿੰਨਾ ਸੋਹਣਾ। ਤੇ ਛੋਟੀ ਛੋਟੀਆਂ ਚਿੜੀਆਂ ਮਿਲੀਆਂ ਏ, ਤੇ ਇਹਨਾਂ ਦੇ ਇਹ ਸੇ- ਇਹਦੇ ਨਾਲ ਫਸਾਈਆਂ ਹੋਈਆਂ ਨੇ, ਨੇੜੇ ਕਰਕੇ ਫਸੀਆਂ ਹੋਈਆਂ ਨੇ ਇਹਨਾਂ 'ਚ। ਤੇ ਇਹਨਾਂ ਨੂੰ ਆਪਾਂ ਨਾ ਐਵੇਂ ਬਸ ਬਿਠਾ ਸਕਦੇ ਆ ਕਿਤੇ ਵੀ। ਹੁਣ ਮੈਂ ਇਹਨਾਂ ਨੂੰ ਇੱਥੇ ਬਿਠਾ ਦੂੰ, ਇੱਕ ਨੂੰ ਇੱਥੇ ਬਿਠਾ ਦੂੰਗੀ ਤੇ ਦੂਜੀ ਨੂੰ ਮੈਂ ਬਿਠਾ ਦੂੰਗੀ, ਖੜ ਜਾਓ ਇੱਕ ਮਿੰਟ।
ਇਹ ਆ ਇੱਕ ਤਾਂ ਮੇਰੀ ਚਿੜੀ ਗਿਰ ਗਈ, ਇੱਥੇ ਉਠਾ ਦਿੰਦੀ ਹਾਂ ਹਨਾ।
ਹਮ।
ਚਲੋ ਜੀ, ਇੱਕ ਆ ਲੈ। ਇਹ ਵੈਸੇ ਮੈਂ ਚਲੋ ਠੀਕ ਹੈ, ਇਹ ਤੁਹਾਨੂੰ ਲਾ ਕੇ ਦਿਖਾ ਰਹੀ ਹਾਂ, ਬਾਅਦ ਚ ਤਾਂ ਫਿਰ ਮੈਂ ਆਪ ਹੀ ਸੈੱਟ ਕਰ ਦੂੰਗੀ ਇਹਨਾਂ ਨੂੰ ਹਨਾ। ਚਿੜੀਆਂ ਇਹਦੇ ਨਾਲ ਬਸ ਦੋ ਆਹ ਚਿੜੀਆਂ ਮਿਲੀਆਂ ਨੇ ਤੇ ਇੱਕ ਸਟਰਿੰਗ ਲਾਈਟ ਮਿਲੀ ਹੈ। ਬਹੁਤ ਸੋਹਣੇ ਮੈਨੂੰ ਨਾ ਰੇਟ ਵਾਈਜ਼ ਹਨਾ ਸਾਰੇ ਪ੍ਰੋਡਕਟ ਬਹੁਤ ਸੋਹਣੇ ਲੱਗੇ। ਬਾਕੀ ਯੂਵੀ ਦੇ ਬਰਥਡੇ ਜਿਹੜੇ ਉਹ ਬੈਲੂਨਸ ਵਗੈਰਾ ਤੁਹਾਨੂੰ ਉਹ ਸਾਰੇ ਡੈਕੋਰੇਸ਼ਨ 'ਚ ਦੇਖਣ 'ਚ ਮਿਲਣ ਮਿਲ ਜਾਣਗੇ, ਤੁਸੀਂ ਦੇਖ ਲਿਓ ਵੀ ਉਹ ਕਿੱਦਾਂ ਦੇ ਨੇ ਹਨਾ। ਮੈਨੂੰ ਬਹੁਤ ਵਧੀਆ ਲੱਗੇ ਕਿਉਂਕਿ ਜਦੋਂ ਅਸੀਂ ਬਾਜ਼ਾਰੋਂ ਲੈਣ ਜਾਂਦੇ ਹਾਂ ਤਾਂ ਬਹੁਤ ਚੀਜ਼ਾਂ ਮਹਿੰਗੀਆਂ ਮਿਲਦੀਆਂ ਏ। ਬਾਕੀ ਅਸੀਂ ਅੱਗੇ ਹੁਣ ਅੱਗੇ ਫੈਸਟੀਵਲ ਸੀਜ਼ਨ ਆ ਰਿਹਾ ਏ ਤਾਂ ਅਸੀਂ ਕੁਛ ਵੀ ਔਨਲਾਈਨ ਔਡਰ ਕਰਾਂਗੇ, ਜਿੰਨੀਆਂ ਵੀ ਚੀਜ਼ਾਂ ਉਹ ਸਾਨੂੰ ਸਾਰਾ ਹੌਲ ਦਿਖਾਇਆ ਕਰਾਂਗੇ ਹੈ ਨਾ। ਕੋਸ਼ਿਸ਼ ਪੂਰੀ ਕਰਿਆ ਕਰਾਂਗੇ ਵੀ ਹੁਣ ਅਸੀਂ ਔਨਲਾਈਨ ਮੰਗਵਾਈਏ। ਸਾਨੂੰ ਨਾ ਥੋੜ੍ਹਾ ਡਰ ਰਹਿੰਦਾ ਅੰਦਰੋਂ ਵੀ ਅਸੀਂ ਫੀਡਬੈਕ ਚੈੱਕ ਕਰਦੇ ਹਾਂ ਜਦ ਹੈ ਨਾ ਕਿਸੇ ਦਾ, ਤਾਂ ਦੇਖੋ ਕਿਸੇ ਨੂੰ ਬਹੁਤ ਵਧੀਆ ਪ੍ਰੋਡਕਟ ਮਿਲ ਜਾਂਦਾ ਹੈ ਨਾ, ਵੀ ਕਿਸੇ ਦਾ ਫੀਡਬੈਕ ਮਤਲਬ ਵਧੀਆ ਨਹੀਂ ਹੁੰਦਾ ਵੀ ਹੈ ਨਾ, ਵੀ ਨਹੀਂ ਕੁਆਲਿਟੀ ਅੱਛੀ ਨਹੀਂ ਹੈ, ਰੇਟ ਵਾਈਜ਼ ਇਹ ਨਹੀਂ ਅੱਛਾ, ਉਹ ਨਹੀਂ ਅੱਛਾ, ਜਾਂ ਪੈਕਿੰਗ ਅੱਛੀ ਨਹੀਂ ਹੈ ਨਹੀਂ ਹੈ ਨਾ। ਇਸ ਕਰਕੇ ਅਸੀਂ ਥੋੜ੍ਹਾ ਇਸ ਗੱਲ ਤੋਂ ਡਰਦੇ ਹਾਂ। ਕਈ ਵਾਰ ਇੱਦਾਂ ਹੁੰਦਾ ਹੈ ਨਾ, ਇਸ ਤਾਂ ਕਰਕੇ ਡਰਦੇ ਮੰਗਵਾਉਂਦੇ ਨਹੀਂ। ਪਰ meesho ਤੋਂ ਫਸਟ ਟਾਈਮ ਮੰਗਵਾਇਆ, ਸਾਡਾ ਸਾਰਾ ਕੁਛ ਸਾਨੂੰ ਸਾਰਾ ਔਡਰ ਵਧੀਆ ਮਿਲਿਆ ਅਤੇ ਫੀਡਬੈਕ ਤਾਂ ਮੈਂ ਵੈਰੀ ਗੁੱਡ ਹੀ ਦੇਣਾ ਚਾਹੂੰਗੀ ਕਿਉਂਕਿ ਸਟਾਰ ਹੈ ਨਾ ਵੀ ਮਤਲਬ ਇੱਦਾਂ ਦੀਆਂ, ਮਤਲਬ ਮੈਂ ਇਹ ਚੀਜ਼ਾਂ ਕਰਦੀਆਂ ਸੋਚ ਰਹੀ ਸੀਗੀ ਜਿਹੜੇ ਆਪਾਂ ਊਂ ਜੇ ਅਸੀਂ ਮੰਗਵਾਉਂਦੇ ਹਾਂ ਜਿਵੇਂ ਫਲਿੱਪਕਾਰਟ ਐਮਾਜ਼ੋਨ ਤੋਂ ਮੰਗਵਾਉਂਦੇ ਹਾਂ, ਇਹ ਬਹੁਤ ਮਹਿੰਗੀਆਂ ਪੈਂਦੀਆਂ ਨੇ। ਇਹ ਪੱਤੀਆਂ ਵੀ ਮਤਲਬ ਕਿ ਮੈਨੂੰ ਢਾਈ ਤਿੰਨ ਸੌ ਦੀਆਂ ਪੈਂਦੀਆਂ ਤੀਆਂ ਸ਼ਾਇਦ ਫਲਿੱਪਕਾਰਟ ਤੋਂ ਹੈ ਨਾ, ਵੀ ਬਾਹਲੀਆਂ ਮਹਿੰਗੀਆਂ, ਛੇ ਵੀ ਨਹੀਂ ਉਹ ਵੀ ਦੋ ਤਿੰਨ ਹੀ ਦਿੰਦੇ ਨੇ ਹੈ ਨਾ। ਵੀ ਬਾਕੀ ਦੇਖੋ ਸਭ ਦਾ ਸਭ ਨੂੰ ਪਤਾ ਹੈ ਨਾ ਕਿਹੜੇ ਐਪ ਤੋਂ ਕਿਹਨੂੰ ਕਿਹੜੀ ਚੀਜ਼ ਸਹੀ ਲੱਗੀ ਹੈ। ਬਸ ਮੈਨੂੰ ਮੀਸ਼ੋ ਐਪ ਵਾਲੀ ਵਧੀਆ ਲੱਗੀ, ਤੁਸੀਂ ਵੀ ਟਰਾਈ ਕਰਕੇ ਦੇਖਿਓ ਹੈ ਨਾ। ਜ਼ਿਆਦਾਤਰ ਮੀਸ਼ੋ ਐਪ 'ਤੇ ਬਹੁਤ ਹੁਣ ਇੱਕ ਫੈਸਟਿਵ ਸੀਜ਼ਨ ਚੱਲ ਰਿਹਾ, ਸੌਰੀ ਹਾਂ ਇੱਕ ਇਹ ਦਿਖਾਣਾ ਭੁੱਲ ਗਈ ਤੁਹਾਨੂੰ, ਆ ਲਓ ਲੈ ਇਹ ਰਹਿ ਗਿਆ ਸੀਗਾ, ਇਹ ਸਾਈਡ 'ਤੇ ਪਿਆ ਰਹਿ ਗਿਆ ਵਿਚਾਰਾ। ਲਓ ਜੀ, ਇਹ ਹੈਗਾ ਵੀ ਜਿਵੇਂ ਆਪਾਂ ਇਹ ਕੌਲੀਆਂ ਨੇ ਦੋ ਹਨਾ, ਤੇ ਜਿਵੇਂ ਆਪਾਂ ਡਾਈਨਿੰਗ ਟੇਬਲ ਤੇ ਇਹਨਾਂ ਨੂੰ ਸੌਂਫ ਪਾ ਕੇ ਰੱਖ ਸਕਦੇ ਹਾਂ। ਜਿਵੇਂ ਆਪਾਂ ਡਾ- ਆਪਾਂ ਕੋਈ ਲੰਚ 'ਤੇ ਆਉਂਦਾ, ਡਿਨਰ 'ਤੇ ਆਉਂਦਾ, ਆਪਾਂ ਸੌਂਫ ਤੇ ਗੁੜ ਰੱਖ ਸਕਦੇ ਹਾਂ। ਜਿਵੇਂ ਆਪਾਂ ਖੁਦ ਵੀ ਸਾਰੇ ਜੇ ਇਕੱਠੇ ਬੈਠ ਕੇ ਖਾਂਦੇ ਆ, ਇਹਦੇ ਵਿੱਚ ਸੌਂਫ ਗੁੜ ਆਪਾਂ ਇੱਦਾਂ ਦੀ ਚੀਜ਼ ਰੱਖ ਰੱਖ ਸਕਦੇ ਹਾਂ ਇਹਦੇ 'ਚ, ਬਹੁਤ ਸੋਹਣਾ ਲੱਗਦਾ ਇਹ ਡਾਈਨਿੰਗ ਟੇਬਲ 'ਤੇ। ਇਹ ਰੇੜੀ ਜੀ। ਚਲੋ ਜੀ, ਅੱਜ ਦਾ ਮਤਲਬ ਇਹਨਾਂ ਦੇ ਰੇਟ ਪ੍ਰਾਈਜ਼ ਜਿਹੜੇ ਪ੍ਰਾਈਜ਼ ਹੈ ਬਹੁਤ ਸਹੀ ਨੇ, ਮੈਨੂੰ ਬਹੁਤ ਜ਼ਿਆਦਾ ਪਸੰਦ ਆਇਆ ਮੀਸ਼ੋ 'ਤੇ ਔਨਲਾਈਨ ਸ਼ੋਪਿੰਗ ਕਰਨਾ। ਅਤੇ ਹੁਣ ਮੈਂ ਨੈਕਸਟ ਟਾਈਮ ਵੀ ਮੀਸ਼ੋ 'ਤੇ ਸ਼ੋਪਿੰਗ ਕਰੂੰਗੀ ਅਤੇ ਤੁਹਾਨੂੰ ਵੀ ਉਹਦਾ ਹੌਲ ਜ਼ਰੂਰ ਦਿਖਾਊਂਗੀ। ਹੁਣ ਤੂੰ ਵੀ ਦੇਖ ਲੈ, ਕਿਉਂਕਿ ਤੂੰ ਵੀ ਉਦੋਂ ਦੀ ਦੇਖ ਰਹੀ ਤੀ, ਮੈਂ ਕਿਸੇ ਨੂੰ ਖੋਲਣ ਨਹੀਂ ਦੇ ਰਹੀ ਤੀ ਵੀ ਖੋਲਣ।
ਇਹ ਨਾ ਜਮੀ ਛੋਟੀ ਜਿਹੀ ਮਿਲੀ ਆ ਨਾ।
ਇਹ ਸਟਰਿੰਗ ਲਾਈਟ ਹੈ, ਛੋਟੀ ਹੋਈ ਆ, ਇਹਦੇ ਇਹ ਇਹਦੇ ਪਰ ਆਊਗੀ, ਦੇਖੀ ਇਹਦੇ ਪਰ।
ਅੱਛਾ, ਇੱਥੇ ਹਰੇ ਲਵੇ।
ਹਾਂ, ਇਹ ਮੈਂ ਰਾਤ ਨੂੰ ਬਾਲ ਕੇ ਫੋਟੋ ਖਿੱਚੂੰਗੀ, ਫਿਰ ਥੰਬਨੇਲ ਤੇ ਲਾਉਂਗੀ।
ਇਹ ਫਿਰ ਚੱਲੂ ਕਿਵੇਂ?
ਇਹ ਆ ਬੈਟਰੀ ਹੈ ਇਹਦੀ, ਆਹ ਇੱਥੇ ਆਹ ਜਿਹੜਾ ਬਟਨ ਆ ਦੇਖ, ਔਨ ਆਫ ਇਹ ਤੇ ਹੋਊਗਾ।
ਕੋਈ ਨਹੀਂ।
ਹਾਂ, ਕਰੀ ਕਰੀ ਕਰੀ।
ਹਾਂ,
ਦਿਨ ਹੈਗਾ, ਇਹਦੀ ਲਾਈਟ ਬਹੁਤ ਛੋਟੀ ਹੁੰਦੀ ਹੈ, ਦਿਨ ਹੈ, ਰਾਤ ਨੂੰ ਪਤਾ ਲੱਗੂਗਾ।
ਅੱਛਾ, ਰਾਤ ਨੂੰ ਚੱਲੂਗੀ।
ਹਾਂ, ਕਿਉਂਕਿ ਮੈਂ ਪਹਿਲਾਂ ਵੀ ਇਹੋ ਜਿਹੀਆਂ ਦੋ ਤਿੰਨ ਲਈ ਤੇ ਇਹਦੀ ਲਾਈਟ ਬਹੁਤ ਛੋਟੀ ਹੁੰਦੀ ਹੈ ਨਾ।
ਸਟ੍ਰਿੰਗ ਲਾਈਟ ਨੇ ਆ।
ਹਾਂ, ਇਹ ਰਾਤ ਨੂੰ ਲਾਈਟ ਬਲੇ ਤੇ ਇਹਨਾਂ ਦੀ ਰੋਸ਼ਨੀ ਆਊਗੀ, ਬੰਦ ਹੋਏ ਤੇ ਸੌਰੀ।
ਚਿੜੀ ਚਿੜੀ ਵਿਚਾਰੀ ਥੱਲੇ ਗਿਰ ਗਈ।
ਦੋ ਚਿੜੀਆਂ ਮਿਲੀਆਂ ਏ, ਚਿੜੀਆਂ ਤਾਂ ਫਿਰ ਬਾਅਦ ਚ ਸੈੱਟ ਕਰਕੇ ਇਹਨੂੰ ਮੈਂ ਸੋਚਿਆ ਵੀ ਉੱਥੇ ਟੀਵੀ ਤੇ ਰੱਖੂੰਗੀ, ਉਹ ਟੀਵੀ ਦੇ ਕੋਲ ਦੇਖੀ, ਉੱਥੇ ਉੱਥੇ ਰੱਖਣ ਵਾਸਤੇ ਮੰਗਾਈ ਆ।
ਹਾਂ, ਸੋਹਣਾ ਵੀ ਆ।
ਠੀਕ ਹੈ ਨਾ? ਹੂੰ।
ਕਿੰਨੇ ਦਾ ਦਿੱਤਾ ਤਾਂ?
ਇਹ ਸੌ ਰੁਪਏ ਦਾ ਹੀ ਮੈਨੂੰ ਲੱਗਦਾ।
ਹਾਂ, ਠੀਕ ਆ।
ਨਾਲੇ ਸਟਰਿੰਗ ਲਾਈਟ ਮਿਲ ਗਈ ਇਹਦੇ ਨਾਲ।
ਇਹ ਆਲੇ ਦੁਆਲੇ ਫਿਰ ਰਾਤ ਨੂੰ ਵਧੀਆ ਲੱਗੂਗੀ ਨਾ ਜੜਦੀ।
ਹੂੰ। ਆਹ ਡੇਢ ਸੌ ਦੀਆਂ ਇਹ ਕਲੀਆਂ, ਛੇ ਕਲੀਆਂ ਮਿਲ ਗਈਆਂ।
ਹਲੀਆਂ ਆ ਵੀ ਸੋਹਣੀਆਂ ਨੇ।
ਇਸ ਵਾਰ ਮੈਂ ਕਿਹਾ ਜਿੱਥੇ ਉਹ ਰਸੋਈ ਦੇ ਉੱਥੇ ਉਹ ਰੱਖਦੇ ਆ ਚਿੱਟੇ ਫੁੱਲ, ਉੱਥੇ ਆ ਰੱਖੂੰਗੀ ਕਲੀਆਂ।
ਸਾਰੀਆਂ ਇਕੱਠੀਆਂ ਕਰਕੇ।
ਹਾਂ, ਫੈਲਾਉਂਗੀ, ਫੈਲਾ ਕੇ ਬਹੁਤ ਸੋਹਣਾ ਪੌਦਾ ਬਣ ਜਾਣਾ, ਦੇਖੀ।
ਅੱਛਾ ਅੱਛਾ, ਫੈਲਾ ਦੇ। ਹਾਂ, ਸੋਹਣੀਆਂ ਨੇ ਆ ਵੀ।
ਹਨਾ? ਡੇਢ ਸੌ ਦਾ। ਮੈਂ ਕਿਹਾ ਸ਼ਾਪਿੰਗ ਤਾਂ ਬਹੁਤ ਸੋਹਣੀ ਹੈ, ਨਾਲੇ ਰੇਟ ਵੀ ਕੁਛ ਨਹੀਂ ਹੈ ਹਨਾ, ਮੀਸ਼ੋ ਐਪ ਤੇ ਹਨਾ।
ਨਾ ਨਾ ਹਾਂ, ਸੋਹਣੀਆਂ ਨੇ। ਹੋਰ ਕੀ ਆ? ਆ ਤਾਂ ਜੂਵੀ ਦੇ ਬਰਥਡੇ ਦੀ ਸੀ।
ਆਹ ਤਾਂ ਦੇਖਿਆ ਹੋਇਆ ਤਾਂ ਆਪਾਂ ਖੋਲੇ ਲਿਆ ਤਾਂ ਨਾ ਰਾਤ, ਕਿਉਂਕਿ ਇੱਕ ਦੋ ਸਮਾਨ ਖੋਲਿਆ ਨਹੀਂ ਤਾਂ ਆ ਜਿਹੜੇ ਉਹ ਹੂੰ ਉਹ ਸਟੈਂਡ ਆ, ਸਟੈਂਡ ਜੇ ਲਾ ਕੇ ਇੱਕ ਫੋਟੋ ਖਿੱਚਣੀ ਹੈ ਇਹਨਾਂ ਦੀ, ਕਿਉਂਕਿ ਪਤਾ ਲੱਗ ਜੂਗਾ ਕਿਵੇਂ ਲੱਗੂਗਾ ਸਟੈਂਡ ਆਏ।
ਹਾਂ, ਬਲੂਨ ਬਲੂਨ ਸਟੈਂਡ ਬਣਾ ਕੇ।
ਹਾਂ, ਬਣਾ ਕੇ ਦੇਖੀ ਇਹਨੂੰ ਮਾੜਾ ਜਿਹਾ। ਕੱਲ੍ਹ ਨੂੰ ਮੇਲਾ ਏ।
ਹਾਂ।
ਕੀ ਦਵਾਏਂਗੀ?
ਤੁਸੀਂ ਜੋ ਕੁਛ ਮਰਜ਼ੀ ਖਾਇਆ ਆ, ਬੀਬੀ ਤਾਂ ਘਰਾਂ ਬੈਠੀ ਆ।
ਨਾ ਕੋਈ ਖਿਡੌਣਾ ਦਵਾਏਂਗੀ ਸਾਨੂੰ?
ਤੁਸੀਂ ਖੇਡੋਗੀਆਂ, ਤੁਸੀਂ ਖੇਡੋਗੀਆਂ ਨਿਆਣੀਆਂ ਤੁਸੀਂ।
ਖਿਡੌਣੇ ਜੋਗੇ ਪੈਸੇ ਦੇ।
ਤੁਹਾਡੇ ਜਵਾਕ ਤਾਂ ਹੋ ਗਏ ਤਕੜੇ ਤਾਂ।
ਇੱਕ ਇੱਕ ਵਾਰੀ ਰਮਨ ਗਈ ਤੀ, ਫੁੱਲ ਜਿਹਾ ਲੈ ਕੇ ਆਈ ਤੀ ਹਨਾ, ਪੋਟ ਜੇ।
ਉਹ ਉਸ ਧਰਨ ਨੂੰ ਲਿਆਈ ਤੀ, ਉਹਦੇ ਧਰਨ ਨੂੰ ਲਿਆਈ ਤੀ ਸ਼ੀਸ਼ਿਆਂ 'ਚ, ਹਾਂ, ਡਰਾਇੰਗ ਰੂਮ 'ਚ।
ਮੇਲੇ ਪਰ। ਸ਼ੀਸ਼ਿਆਂ 'ਚ, ਡਰਾਇੰਗ ਰੂਮ ਦੇ ਸ਼ੀਸ਼ਿਆਂ 'ਚ। ਹਾਂ,
ਉੱਥੇ ਡਰਾਇੰਗ ਰੂਮਾਂ ਦੀਆਂ ਨਾ ਸ਼ੀਸ਼ਿਆਂ 'ਚ ਧਰਨ ਖਾਤਰ।
ਦੋ ਫੁੱਲ ਲਿਆਈ ਤੀ।
ਹੂੰ, ਤੇ ਦੋ ਫੁੱਲ ਉਹ ਲਿਆਈ ਤੀ, ਦੂਏ ਸਾਲ ਫਿਰ ਲਿਆਈ ਤੀ, ਤੇ ਸਾਰੇ ਭਰਤੇ ਤੇ।
ਹਾਂ, ਸਾਰੇ ਭਰਤੇ ਤੇ ਕੱਲ੍ਹ ਨੂੰ ਨਾ ਸਾਡੇ ਮੇਲਾ ਏ, ਤੇ ਬਸ ਹੁਣ ਅਗਲਾ ਵਲੌਗ ਤੁਹਾਡਾ ਮੇਲੇ ਤੇ ਮੇਲੇ ਦਾ ਆਊਗਾ। ਸੌਸ ਧਰਤੀ, ਕਿਉਂਕਿ ਕੱਲ੍ਹ ਨੂੰ ਸਵੇਰੇ ਅਸੀਂ ਪਕੌੜੇ ਬਣਾਉਣੇ ਆ, ਇਸ ਕਰਕੇ ਸਾਡੇ ਤੋਂ ਫਿਰ ਸਵੇਰੇ ਇੰਨਾ ਟਾਈਮ ਨਹੀਂ ਹੋਣਾ ਵੀ ਬਣ ਸਕੇ। ਤੇ ਇਹਦੀ ਇੱਕ ਦੋ ਜਣੇ ਨੇ ਰੈਸਪੀ ਵੀ ਪੁੱਛੀ ਤੀ, ਕੋਈ ਔਖੀ ਨਹੀਂ ਹੈਗੀ। ਇਮਲੀ ਲਿਆ ਕੇ ਆਪਾਂ ਉਹਨੂੰ ਪਾਣੀ 'ਚ ਚੰਗੀ ਤਰ੍ਹਾਂ ਭਿਓ ਲਓ ਤੇ ਸਾਰਾ ਜਿਹੜਾ ਉਹਦਾ ਉਹ ਆ ਪੇਸਟ ਆ ਹਨਾ, ਜਿੰਨਾ ਵੀ ਗਾੜਾ ਸਾਰਾ ਕੱਢ ਲਓ ਉਹਨੂੰ ਐਨ ਚੰਗੀ ਤਰ੍ਹਾਂ, ਦੋ ਤਿੰਨ ਪਾਣੀ ਉਹਦੇ ਕਰ ਲਓ, ਮਤਲਬ ਜਦ ਤੱਕ ਐਨ ਪਾਣੀ ਪਤਲਾ ਜਿਹਾ ਨਹੀਂ ਹੁੰਦਾ ਵੀ ਐਨ, ਮਤਲਬ ਉਹ ਇਮਲੀ ਧੋ ਕੇ ਸਾਫ਼ ਨਹੀਂ ਹੋ ਜਾਂਦੀ, ਫਿਰ ਉਹ ਐਂ ਵੀ ਸਾਰਾ ਇਮਲੀ ਦਾ ਪੇਸਟ ਆ ਜਿਹੜਾ ਉਹ ਸਾਰਾ ਨਿਕਲ ਜੂਗਾ ਬਸ ਚੰਗੀ ਤਰ੍ਹਾਂ ਧੋਏ ਤੇ। ਇਸ ਕਰਕੇ ਫਿਰ ਉਹ ਇੰਨਾ ਆ ਦੇਖੋ ਮੇਰਾ ਇੰਨਾ ਨਿਕਲ ਗਿਆ, ਤੇ ਹੁਣ ਇਹ 'ਚ ਵਧੀਆ ਸੌਸ ਤਿਆਰ ਹੋਊਗੀ। ਜਿਹੜੀ ਸਾਡੀ ਬਚ ਵੀ ਜਾਂਦੀ ਹੈ, ਕਾਫੀ ਬਚ ਜਾਂਦੀ ਹੈ, ਫਿਰ ਅਸੀਂ ਨਾ ਬੋਤਲ 'ਚ ਪਾ ਕੇ ਰੱਖ ਲੈਂਦੇ ਹਾਂ ਉਹਨੂੰ, ਫਿਰ ਅੱਗੇ ਕੁਛ ਵੀ ਬਣਦਾ ਫਿਰ ਅਸੀਂ ਆਹੀ ਸੌਸ ਯੂਜ਼ ਕਰਦੇ ਹਾਂ।
ਅੱਛਾ, ਇਮਲੀ ਮਿਰਚ ਵੀ ਖਬਰ ਪੱਕੀ।
ਹਾਂ, ਨੂਣ ਮਿਰਚ ਪਊਗਾ, ਥੋੜ੍ਹਾ ਜਿਹਾ ਨੂਣ ਪਊਗਾ, ਥੋੜ੍ਹੀ ਜਿਹੀ ਮਿਰਚ।
ਹਾਂ
ਜਿੱਦਣ ਆਹ ਰਮਨ ਆਈ ਤੀ ਭੂਆ ਸਤੀ, ਉਦਣ ਬਣਾਈ ਨਹੀਂ ਤੀ ਥੋੜ੍ਹੀ ਜਿਹੀ ਅੱਗੇ।
ਹਾਂ, ਉਧਰ ਚਟਣੀ ਬਣਾਈ ਦੀ ਘਰਾਂ।
ਹਾਂ, ਆ ਇਮਲੀ ਉਦਣ ਦੀ ਮੰਗਾਈ ਹੋਈ ਆ।
ਮੈਂ ਤਾਂ ਮੈਂ ਤਾਂ ਇਹ ਕਿਹਾ ਤੇਰੀ ਮੰਮੀ ਨੂੰ, ਮਹਾ ਸੋਸ ਬੋਖਰ ਸੋਸ ਸੂਸ ਲਿਆਏ ਨਹੀਂ, ਮੈਂ ਮੈਨੂੰ ਤਾਂ ਪਤਾ ਨਹੀਂ।
ਨਾ ਨਾ, ਇਮਲੀ ਨਹੀਂ ਮੰਗਾਈ ਤੀ, ਵੱਡਾ ਪੈਕਟ ਲਿਆਇਆ ਤਾ।
ਫਿਰ ਮੈਨੂੰ ਨਹੀਂ ਪਤਾ ਹੈ।
ਫਿਰ ਮੈਂ ਆਹੀ ਬਣਾਈ ਤੀ, ਮੈਂ ਬਣਾ ਨਹੀਂ ਰਹੀ ਤੀ ਜਦ ਉਰੇ ਖੜੀ ਸੌਸੇ ਬਣਾ ਰਹੀ ਤੀ ਮੈਂ।
ਮੈਨੂੰ ਮੈਨੂੰ ਕੀ ਪਤਾ।
ਉਹ ਅੱਗੇ ਹਰਜਿੰਦਰ ਬਣਾ ਦਿੰਦਾ ਹੈ ਨਾ, ਫਿਰ ਉਦਣ ਉਹਨਾਂ ਨੇ ਜਾਣਾ ਤਾਂ ਫਿਰ ਉਦਣ ਫਿਰ ਮੈਂ ਬਣਾਈ ਵੀ ਫਿਰ ਜਾਣਗੇ।
ਹਾਂ ਹਾਂ, ਜਾਣਗੇ।
ਪਹਿਲਾਂ ਤਾਂ ਮੈਂ ਉਹਨੂੰ ਇਹ ਕਿਹਾ ਤਾਂ ਮਨਦੀਪ ਨੂੰ ਇਹ ਵੀ ਹਰਜਿੰਦਰ ਨੂੰ ਇਹਦੀ ਸੌਸ ਬਣਾ ਦੂਗਾ, ਫਿਰ ਉਹ ਲੇਟ ਹੋ ਰਹੇ ਤੇ ਫਿਰ ਮੈਂ ਕਿਹਾ ਚੱਲ ਛੱਡ ਪਰਾਂ, ਇੰਨੀ ਕਿਹੜੇ ਔਖੀ ਹੈ, ਮੈਂ ਹੀ ਬਣਾ ਲੈਂਦੀ ਆ।
ਇੰਨੀ ਬਣਾ।
ਹਾਂ, ਉਹ ਥੋੜੀ ਛੇਤੀ ਬਣਾ ਲੈਂਦਾ, ਮੈਂ ਤਾਂ ਕਹਿ ਦਿੰਦੀ ਆ ਵੀ ਛੇਤੀ ਉਹ ਬਣਾ ਦੂ।
ਆਹੋ।
ਫਿਰ ਮੈਂ ਕਿਹਾ ਹੁਣ ਸਵੇਰੇ ਬਣਨੀ ਨਹੀਂ, ਤਾਂ ਕਰਕੇ ਮੈਂ ਪਹਿਲਾਂ ਹੀ ਧਰਤੀ,
ਠੀਕ ਆ, ਵੀ ਤੜਕੇ ਦਾ ਫਿਰ ਤਾਂ ਜੂ ਵੀ ਜਾਊਗਾ, ਫਿਰ ਸਮਝ ਪਕੌੜੇ ਪਕੌੜੇ ਬਣਾਊਗਾ।
ਕਿਉਂਕਿ ਸਵੇਰੇ ਸੱਚ ਸਬਜ਼ੀ ਖਾਣ ਲੱਗ ਗਈ, ਮੈਨੂੰ ਰੋਟੀ ਬਣਾਉਣ ਨੂੰ ਬੁਲਾਇਆ ਤਾਂ
ਲੈਣੇ ਉਹ ਕਰੋ, ਅੱਗ ਬਾਲੋ।
ਹੈ।
ਮੈਂ ਟੇਸਟ ਦੇਖ ਰਹੀ ਸੀ
ਢੋਲ ਵੱਜ ਰਿਹਾ, ਆਵਾਜ਼ ਆ ਰਹੀ ਆ ਆ ਦੇ।
ਸ਼ਾਮ ਦਾ ਮੇਲੇ ਤੇ।
ਹਾਂ, ਆਊਗਾ ਭਾਈ ਢੋਲ ਵਾਲਾ ਇੱਧਰ, ਆਵਾਜ਼ ਆਊਗੀ, ਪਿੰਡ 'ਚ ਫਿਰ ਰਿਹਾ ਉਹ
ਅੱਛਾ, ਉਹ ਜਿਹੜਾ ਉਹ ਹੁੰਦਾ।
ਢੋਲੀ। ਢੋਲੀ ਆਪਣੇ ਸਵੇਰੇ ਸਵੇਰੇ ਤਾਂ ਆਣਗੇ, ਸਾਜਰੇ ਉੱਠ ਜੀ।
ਢੋਲੀ। ਖਾਸੇ ਆਂਦੇ ਨਾਲ ਆਪਣੇ।
ਹੋਰ ਖਾਸੇ ਆਂਦੇ ਨੇ। ਤੇ ਇੱਧਰ ਚੁੱਲ੍ਹਾ ਖਾਲੀ, ਚੁੱਲ੍ਹੇ 'ਚ ਮੈਂ ਅੱਗ ਬਾਲਣੀ ਆ, ਅਸੀਂ ਲਾਵਾਂਗੇ ਰੋਟੀ। ਤੇ ਹੁਣ ਤੂੰ ਗੱਲ
ਖਾਸੇ ਨਾ ਸਾਜਰੇ ਕਾ ਤੋਂ ਦਿਨ ਚੜੇ ਆਂਦੇ ਨੇ ਉਹ ਵੀ।
ਹਾਂ, ਤੇ ਅਸੀਂ ਨਾ ਜੇ ਕੁਛ ਖਾਂਦੇ ਆ ਸਬਜ਼ੀ ਵਗੈਰਾ, ਹੱਥ ਧੋ ਕੇ ਰੋਟੀ ਲਾਉਂਦੇ ਆ, ਕੰਮ ਕਰਦੇ ਆ, ਨਾ ਸਮਝੋ ਵੀ ਐਹੀਂ ਲੱਗ ਜਾਂਗੇ।
ਨਾ, ਉਹ ਮਾਂਜੂਗੀ, ਕੜਾਹੀ ਮਾਂਜੂਗੀ ਇਹ ਤੋਂ ਬਾਅਦ।
ਸੱਚ ਉਹ ਵੀ ਹਾਂ, ਭਾਂਡੇ ਵੀ ਤਾਂ ਅੰਦਰ ਰੱਖਣ ਜਾਣਾ, ਫਿਰ ਭਾਂਡੇ ਤਾਂ ਦੋ ਮਾਂਜ ਕੇ ਆਣੇ ਨੇ। ਮੈਂ ਅੱਗ ਬਾਲੂੰਗੀ, ਇਹਨੂੰ ਤੂੰ ਭਾਂਡੇ ਮਾਂਜੇ ਹਨਾ।
ਚੁੱਲ੍ਹੇ ਨੂੰ ਕਿੰਨਾ ਟਾਈਮ ਲੱਗ ਜਾਂਦਾ, ਤਵੀ ਭਖਣ ਨੂੰ ਕਿੰਨਾ ਲੱਗ ਜਾਂਦਾ।
ਹਾਂ, ਲਓ ਜੀ, ਅੱਜ ਦੀ ਸਾਡੀ ਵੀਡੀਓ ਇੱਥੇ ਤੱਕ ਸੀਗੀ। ਤੇ ਬਾਕੀ ਜਿਹੜੀ ਹੁਣ ਅਸੀਂ ਜਿਹੜਾ ਅੱਗੇ ਮਤਲਬ ਹੁਣ ਫੈਸਟਿਵ ਸੀਜ਼ਨ ਆ ਰਿਹਾ ਹਨਾ, ਫੈਸਟੀਵਲ ਸੀਜ਼ਨ, ਫੈਸਟਿਵ ਇੱਕੋ ਗੱਲ ਹੋ ਗਈ ਹੈ।
ਫੈਸਟੀਵਲ। ਹਾਂ ਹਾਂ।
ਫਿਰ ਉਹਦਾ ਹੁਣ ਜੇ ਜਿੰਨੇ ਵੀ ਬਈ ਉਹ ਲਿਆ ਕਰਾਂਗੇ ਸਮਾਨ, ਕੋਸ਼ਿਸ਼ ਕਰਿਆ ਕਰਾਂਗੇ meesho ਤੇ ਆਨਲਾਈਨ ਕਰਾਂਗੇ ਆਪਾਂ ਪ੍ਰੋਡਕਟ।
ਬਾਜ਼ਾਰ ਚ ਨਹੀਂ ਜਾਂਦੇ ਹੈਗੇ।
ਨਹੀਂ ਵੀ ਬਾਜ਼ਾਰ 'ਚ ਤਾਂ ਜਾਵਾਂਗੇ, ਕਿਉਂਕਿ ਬਾਜ਼ਾਰ ਦੀਆਂ ਰੌਣਕਾਂ ਵੀ ਤਾਂ ਦੇਖਣੀਆਂ ਜਾ ਕੇ ਵੀ, ਮਤਲਬ ਥੋੜੇ ਬਹੁਤੇ ਪ੍ਰੋਡਕਟ ਆਪਾਂ meesho ਤੇ ਆਰਡਰ ਕਰਿਆ ਕਰਾਂਗੇ।
ਹਾਂ। ਇਸ ਵਾਰ ਪਹਿਲੀ ਵਾਰ ਮੰਗਾਇਆ ਸੀ, ਅੱਗੇ ਤਾਂ ਬਾਜ਼ਾਰ ਚੋਂ ਲਿਆਂਦੇ ਹੁੰਦੇ ਆ।
ਹਾਂ, ਅੱਗੇ ਤਾਂ ਬਾਜ਼ਾਰ 'ਚ ਲਿਆਉਂਦੇ ਹਾਂ ਅਸੀਂ। meesho ਦੇ ਪ੍ਰੋਡਕਟ ਦੇਖਣੇ ਤੇ ਵੀ ਕਿ ਕਿਆ ਉਹਨਾਂ ਦਾ ਉਹ ਆ, ਕੁਆਲਿਟੀ ਕਿਹੜੀ ਆ, ਵੀ ਵੀ ਕਿਹੜੇ ਰੇਟ ਦੀ ਕੁਆਲਿਟੀ ਕਿੱਦਾਂ ਦੀ ਆ, ਵੀ ਅਸੀਂ ਇੱਦਾਂ ਦੇ ਪ੍ਰੋਡਕਟ ਚੈੱਕ ਕਰਨੇ, ਤੇ ਤਾਂ ਕਰਕੇ ਅਸੀਂ ਵੱਡੇ ਦੇ ਕਰਕੇ ਅੱਧਾ ਸਮਾਨ ਮੰਗਵਾ ਲਿਆ।
ਕਿਵੇਂ ਦੇ ਆਂਦੇ ਨੇ।
ਤੇ ਹੁਣ ਫੈਸਟਿਵ ਸੀਜ਼ਨ ਜਿਹੜਾ ਹੁਣ ਆ ਰਿਹਾ, ਹੁਣ ਅੱਗੇ ਅਸੀਂ ਕੋਸ਼ਿਸ਼ ਕਰਾਂਗੇ ਥੋੜ੍ਹੀ ਬਹੁਤੀਆਂ ਚੀਜ਼ਾਂ ਔਨਲਾਈਨ ਔਡਰ ਕਰਕੇ meesho 'ਤੇ ਮੰਗਵਾਇਆ ਕਰਾਂਗੇ। ਪਰ ਰੇਟ ਪ੍ਰਾਈਸ ਬਹੁਤ ਵਧੀਆ ਹੈ, ਬਹੁਤ ਜ਼ਿਆਦਾ, ਮੈਨੂੰ ਤਾਂ ਬਾਹਲੇ ਵਧੀਆ ਲੱਗੇ।
ਵਧੀਆ। ਮੈਂ ਹਲੇ ਕਰੀ ਨੀ ਐਪ, ਮੈਂ ਕਰੂੰਗੀ।
ਹਾਂ, ਹੁਣ ਆਪਾਂ ਜ਼ਿਆਦਾ ਹੁਣ ਅੱਗੇ ਆਊਗਾ ਤਿਉਹਾਰ, ਫਿਰ ਫਿਰ ਹਾਂ ਸ਼ੁਰੂ ਨੇ ਬਸ, ਫਿਰ ਅਸੀਂ ਇਕੱਠੇ ਆਰਡਰ ਕਰ ਲਿਆ ਕਰਾਂਗੇ ਦੇਖ ਕੇ ਆਪਣੀ ਅੱਡ ਅੱਡ ਚੀਜ਼ਾਂ ਜਿਹੜੀਆਂ ਲੈਣੀਆਂ ਹੋਇਆ ਕਰੂੰਗੀਆਂ।
ਤਿਉਹਾਰ ਵਗੈਰਾ ਆਉਣਗੇ, ਹੁਣ ਤਿਉਹਾਰ ਸ਼ੁਰੂ ਹੋਏ ਨੇ ਬਸ ਹੁਣ।
ਫਿਰ ਆਪਦੀ ਆਪਦੀ ਵੀਡੀਓ ਤੁਹਾਨੂੰ ਬਣਾ ਕੇ ਦੱਸਿਆ ਕਰਾਂਗੇ, ਚੀਜ਼ਾਂ ਆਰਡਰ ਕਰਿਆ ਕਰਾਂਗੇ, ਨਾਲੇ ਤੁਹਾਡੇ ਤੁਹਾਡੇ ਲਈ ਵੀ ਵੀਡੀਓ ਬਣਾ ਕੇ ਦੱਸਿਆ ਕਰਾਂਗੇ।
ਦੱਸਿਆ ਕਰਾਂਗੇ ਕਿਹੜੀ ਜਿਹੜੀ ਔਨ ਐ ਤਾਂ ਮੈਂ ਪਹਿਲਾਂ ਇੱਕ ਦੋ ਵਾਰ ਹੋਰ ਐਪ ਤੋਂ ਕਰੀਆਂ ਨੇ, ਪਰ ਵੀਡੀਓ ਨੀ ਮੈਂ ਕਦੇ ਬਣਾਈ।
ਨਹੀਂ, ਆਪਾਂ ਹੋਰ ਤੇ ਆਰਡਰ ਕਈ ਫਲਿੱਪਕਾਰਟ ਤੇ ਵੀ ਮੰਗਾਉਂਦੇ ਹਾਂ, ਐਮਾਜ਼ੋਨ ਤੇ ਵੀ, ਅਸੀਂ meesho ਤੇ ਕਦੀ ਨਹੀਂ ਮੰਗਾਇਆ, ਫਸਟ ਟਾਈਮ ਮੰਗਾਇਆ ਹੈ। ਤੇ ਹੁਣ ਅਸੀਂ ਦਰਾਣੀ ਜਠਾਣੀ ਲਾ ਲਈਏ ਰੋਟੀ, ਤੇ ਵੀਡੀਓ ਸਾਡੀ ਅੱਜ ਦੀ ਇੱਥੇ ਤੱਕ ਸੀਗੀ। ਕੱਲ੍ਹ ਨੂੰ ਮੇਲੇ ਵਾਲੀ ਵੀਡੀਓ ਜ਼ਰੂਰ ਸਾਰੀ ਦੇਖਿਓ। ਕੱਲ੍ਹ ਸਾਡੇ ਸਵੇਰ ਤੇ ਖਾਣਾ ਪੀਣਾ ਹੀ ਸ਼ੁਰੂ ਹੋ ਜਾਣਾ, ਪਕੌੜੇ ਪਕੌੜੇ।
ਪਰਸੋਂ ਬ੍ਰੇਕਫਾਸਟ।
ਬ੍ਰੇਕਫਾਸਟ, ਹਾਂ। ਤੇ ਨਹੀਂ, ਉਹ ਆਪਣੇ ਲਈ ਪਰਸੋਂ ਹੈ ਵੀਡੀਓ ਤਾਂ ਇਹ, ਉਹ ਤੇ ਅਗਲੇ ਦਿਨ ਆਊਗੀ ਨਾ ਇਹ ਵੀਡੀਓ, ਤੇ ਅਗਲੇ ਦਿਨ ਉਹੀ ਮੇਲੇ ਦੀ ਆਊਗੀ, ਆਪਣੇ ਲਈ ਪਰਸੋਂ ਹੈ।
ਅਗਲੇ ਦਿਨ ਪਾਉਂਗੀ, ਹਾਂ।
ਚਲੋ ਜੀ, ਹੁਣ ਮਿਲਦੇ ਆ ਤੁਹਾਨੂੰ ਆਪਣੇ ਅਗਲੇ ਵਧੀਆ ਜਿਹੇ ਵਲੌਗ 'ਚ। ਜਾਣ ਤੋਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਪਲੀਜ਼ ਜ਼ਰੂਰ ਕਰਕੇ ਜਾਇਓ।
Bye bye.
Bye.